ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਦੇ ਭਰਾ ਸੰਤ ਸਤਨਾਮ ਨਾਥ ਬੀਤੇ ਦਿਨੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਾਠ ਦੇ ਭੋਗ ਪਾਏ ਗਏ। ਧੂਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਸਮਾਜ ਸੇਵਕ ਸਨੀ ਸਹੋਤਾ, ਕਰਨ ਵੇਰਕਾ, ਮਹੰਤ ਬਲਦੇਵ ਰਾਜ ਬੈਰਾਗੀ, ਰਾਕੇਸ਼ ਨਾਥ ਸਮੇਤ ਵੱਡੀ ਗਿਣਤੀ ਵਿੱਚ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਅਸੀਂ ਸਲਾਮ ਅੱਜ ਕਰਦੇ ਹਾਂ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਇਹੋ ਜਿਹੇ ਵੀਰ, ਇਹੋ ਜਿਹੇ ਭਗਤ ਜੰਮੇ, ਜਿਨ੍ਹਾਂ ਨੇ ਦੇਸ਼ ਤੇ ਕੌਮ ਦੀ ਸੇਵਾ ਕੀਤੀ, ਇੱਕ ਧਾਰਮਿਕ ਨੀਤੀਆਂ ਲੈ ਕੇ ਤੁਰੇ। ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਕਿਲੇ ਵਿੱਚ ਇਹਨਾਂ ਦੇ ਵੱਡੇ ਭਾਈ ਦਲੀਪ ਸਿੰਘ ਜੀ ਮਹੰਤ ਸਨ। ਇਸੇ ਹੀ ਨਗਰੀ ਦੇ ਵਿੱਚ ਉਹਨਾਂ ਨੇ ਮੋਰਚਾ ਲਾਇਆ, ਧਾਰਮਿਕ ਨੀਤੀਆਂ ਨੂੰ ਅਪਣਾਇਆ। ਅੱਜ ਇਹਨਾਂ ਦੇ ਭਾਈ ਸਤਨਾਮ ਸਿੰਘ ਜੀ ਨੂੰ, ਜਿਹਦੇ ਵਾਸਤੇ ਆਪਾਂ ਸਾਰੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ। ਠੀਕ ਹੈ, ਪਹਿਲਾਂ ਬਣਦੀ ਲਾਈਫ ਹਿਸਟਰੀ, ਫੇਰ ਬਣਦਾ ਸਰੀਰ। ਪਹਿਲਾਂ ਬੰਦੇ ਦੀ ਲਾਈਫ ਹਿਸਟਰੀ ਬਣਦੀ ਹੈ, ਕਿਸ ਮਾਂ ਦੀ ਕੁੱਖ ਦੇ ਵਿੱਚ ਉਹਨਾਂ ਜਨਮ ਲੈਣਾ, ਕਿਹੋ ਜਿਹਾ ਉਹਦਾ ਸਰੀਰ ਹੋਣਾ, ਕਿਹੋ ਜਿਹੀ ਉਹਦੀ ਹਿਸਟਰੀ ਹੋਣੀ, ਉਹਦੀ ਜਿੰਦਾ ਮਿਸਾਲ ਹੈ ਅੱਜ ਸਾਡੇ ਕੋਲ।
ਮਲਕੀਤ ਨਾਥ ਜੀ ਵੱਲੋਂ ਜਿਹੜਾ ਅੱਜ ਉਹਨਾਂ ਦੇ ਵੱਡੇ ਭਾਈ ਭਾਈ ਸਾਹਿਬ ਦਾ ਜਿਹੜਾ ਅੱਜ ਭੋਗ ਦਾ ਰਸਮ ਸੀ, ਉਹ ਰੱਖੀ ਗਈ ਸੀ ਔਰ ਸਾਰਿਆਂ ਨੇ, ਇਲਾਕਾ ਨਿਵਾਸੀਆਂ ਨੇ ਇੱਥੇ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ।
ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਵੱਡੇ ਭਰਾ ਸਤਨਾਮ ਨਾਥ ਜੀ ਦੇ ਭੋਗ ਤੇ ਪਹੁੰਚੇ ਆ ਪ੍ਰਤਾਪਪੁਰ ਵਿਖੇ। ਵਾਲਮੀਕੀ ਮਹਾਰਾਜ ਤੋਂ ਅਰਦਾਸ ਕਰਦੇ ਹਾਂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।